ਗਨ ਕਰਦਿਆਂ ਨੇ ਜੀ ਵੇਖੋ ਫਿੱਡੂ ਦਾ ਤੁਰੀ ਜੀ ਤੇ ਹਰਜੀਤ ਬਾਜਾਖਾਨੇ ਤੇ ਮੁਕੜੀ ਆਣ ਕੇ ਜੀ ਹਰਜੀਤ ਬਾਜਾਖਾਨਾ ਸਮੇਂ ਦੇ ਮੁਤਾਬਕ ਬਹੁਤ ਵਧੀਆ ਰਿੰਡਰ ਹੋਇਆ ਤੇ ਬੜਾ ਤਕੜਾ ਖੇਡਿਆ ਜੀ ਜਿਹੜੇ ਮੇਰੇ ਉਹਦੇ ਨਾਲ ਮੈਚ ਹੋਇਆ ਜੀ ਲਾ ਲੋ ਕਨਵੇਂ ਬਰਵੀ ਦੇ ਵਿੱਚ ਜੇ ਮੈਂ ਇਥੇ ਕਹਾਤਾ ਕਰਦਾ ਹਰਜੀਤ ਬਾਰੇ ਤੇ ਮੈਂ ਬੱਚਾ ਵੀ ਕਹਿੰਦਾ ਕੋਈ ਵੱਡੀ ਗੱਲ ਨਹੀਂ ਜੀ ਪਰ ਉਹ ਵੀ ਸੀ ਓਬਵੀਸਲੀ ਓਬਵੀਸਲੀ ਦਵਰਦਾਈ ਫਰਕਤੀ ਫਿਰ ਉਹ ਬੰਦੇ ਨੇ ਜਿੰਨੇ ਮੇਰੇ ਨਾਲ ਮੈਚ ਖੇਡੇ ਜੀ ਮੈਨੂੰ ਮੈਚ ਤੋਂ ਬਾਅਦ ਹੱਸ ਕੇ ਆਜੋ ਪਤਾ ਨਹੀਂ ਇਥੇਗਾ ਕੋਈ ਰਗੁਨਤ ਸੁਰਿੰਦੂ ਕਰਦੇ ਆ ਆਪਾਂ ਵੀ ਚੰਗਣਾ ਉਸਨੇ ਇਹ ਗੱਲ ਮੈਨੂੰ ਆਖੀ ਆ ਵੀ ਐਂਕਲ ਜੀ ਮੈਂ ਜਦੋਂ ਤੁਹਾਡੇ ਕੋਲ ਨਹੀਂ ਮੈਂ ਲੱਤਾਂ ਨਹੀਂ ਕੰਮ ਕਰਦੀ ਕੀ ਗੱਲ ਆ ਮੈਂ ਕੋਈ ਨਾ ਪੁੱਤ ਤਕੜਾ ਹੋ ਜਾਣਾ ਜੀ ਜੀ ਉਦੋਂ ਬਾਅਦ ਜਦੋਂ ਅਖਬਾਰਾਂ ਤੇ ਆਮ ਆਉਂਡ ਹੈ ਪਿਆ ਹਰਜੀਤ ਬਾਜਾ ਖਾਨਾ ਅਸੀਤ ਬਾਜਾ ਖਾਨਾ ਜੀ ਮੇਰੇ ਬੜੇ ਮੈਚ ਹੋਏ ਆ ਜੀ ਜੀ ਮੇਰੇ ਕੋ ਕਰਨਫੁਰ ਖੇੜੀ ਕੋ ਭਜਾ ਚਾਰ ਹਾਂ ਹਾਂ ਭਗਵਾਨ ਰੇਸਤਾਨ ਵਿੱਚ ਮੈਚ ਹੋਇਆ ਜੀ 4 ਟੈਟ 4 ਦੇ ਨੰਬਰ ਉਹਦੇ ਜੀ ਮੈਂ ਦੇਖਿਆ ਜੀ ਫੁੜੇਗਾ ਹਾਂ ਜੀ ਸ਼ੈਂਪੀ ਉੱਥੇ ਹੋ ਜੀ ਮੈਂ ਉੱਥੇ ਸ਼ੈਂਪੀ ਭਗਵਾਨ ਰੇਸਤਾਨ ਤੇ ਫਿਰ ਉਹ ਤੋਂ ਬਾਅਦ ਥੋੜੇ ਦਿਨਾਂ ਬਾਅਦ ਸਾਡੇ 17 ਫਰਵਰੀ ਨੂੰ ਕੁਮਾਰੀ ਮੈਚ ਸੀ ਜੀ ਇਹ 13 ਫ੍ਰੀਕ ਦਾ ਓ 17 ਦਾ ਸੀ ਜੀ ਹਾਸ ਹੋ ਕੇ ਮੈਨੂੰ ਸ਼ੀਤਲ ਜੋਹਰ ਸਾਹਿਬ ਦੀ ਟੀਮ ਨੂੰ ਤਾਂ ਤਿਆਰ ਕੀਤੀ ਜੀ ਬਿਲਕੁਲ ਤੇ ਮੈਨੂੰ ਹਾਸ ਕੇ ਆਂਦਾ ਵੀ ਰਾਣਾ ਜੀ ਨਾਂ ਬੜਾ ਛੜਦੇ ਹੋ ਮੇਰੀ ਕੋਲ ਬਾਅਦ ਗੱਲ ਹੋਈ ਉਹਨਾਂ ਦੀ ਮੈਂ ਜੀ ਛੱਡੀ ਤੇ ਹੈਗੀ ਜੋਹਰ ਸਾਹਿਬ ਪਰ ਉਹ ਲੋਈ ਨਹੀਂ ਛੱਡੀ ਮੈਂ ਕਿਹਾ ਜੀ ਹੁਣ ਮੈਂ ਖਾ ਪਾ 100 ਦੇ ਖੇਡੇ ਆ 50 ਦੇ ਖੇਡੇ ਆ ਤੇ ਘੜੀ-ਘੜੀ ਮੇਰਾ ਫਿਰ 4000 ਰੁਪਏ ਮਿਲ ਜਣਾ ਮੈ ਇਸ ਕਰਕੇ ਹੁਣ ਖੇਡਣੀ ਪੈਂਦੀ ਆ ਜੀ ਬਾਕੀ ਮੇਖਾ ਸ ਵੀ 13 ਤਰੀਕ ਨੂੰ ਮੈਂ ਇਸ ਤਾਰ ਨੂੰ ਮੈਚ ਆ ਖਮਾਣੀ ਹਮ ਜਰੂਰ ਆਇਓ ਤੇ ਮੈਨੂੰ ਉਹਦਾ ਪਾਉ ਚ 5 ਜਾਂ 14 ਮੈਂ ਹਜੇ ਕੁਝ ਕਰ ਲਈ ਤੂੰ ਜਰੂਰ ਆਇਓ ਜੀ ਬਾਕੀ ਆ ਜੋ ਚਲੇ ਗਿਆ ਬੰਦਾ ਜੀ ਬਾਕੀ ਹਰਜੀਤ ਸਾਡੇ ਕੋਲ ਵਿਛੜ ਗਿਆ ਜੀ ਬਾਕੀ ਉੱਥੇ ਗਿਆ ਗੱਡੀ 'ਚ ਉਤਰਿਆ ਡਰਾਗ ਸੂਟ ਪਾਇਆ ਮੇਰੇ ਲਾਗੇ ਕੁਲਬੀਰਾ ਢਿਲ ਮਾ ਖਲੋਤਾ ਸੀ ਜੀ ਉੱਤਰ ਕੇ ਬੰਦੇ ਦੇ ਗੱਡੀ ਚੋਂ ਭੱਜ ਕੇ ਨਮਸ਼ਰ ਕੀਤਾ ਮੈਂ ਗੋਡੇ ਨਾਤ ਮੈਂ ਕਬਗਾ ਜਵਾਫ ਨਹੀਂ ਮਰਜੀਤ ਤਾਂ ਨਹੀਂ ਪਈ ਤੇ ਮੈਨੂੰ ਆਸ ਕਿਹ ਆਉਂਦਾ ਕਿ ਕਿਹਦੀ ਵਾਰੀ ਆ ਮੈਂ ਬੜਿਆ ਜਿਗਰਾ ਕਰ ਕੇ ਕੀਤਾ ਜੀ ਮੈਂ ਹਾਂ ਪੁੱਤ ਤੇਰੀ ਵਾਰੀ ਆ ਜੋ ਕੈਂ ਬੋ ਖੇਡੀ ਐਵੇਂ ਟੱਲਾ ਨਾ ਖੇਡੀ ਹੱਸ ਪਿਆ ਮੈਂ ਉਹ ਬੈਂਗਰ ਲੱਗੇ ਸਾਹਮਣੇ ਜੀ ਰੀਡ ਪਾਈ ਪਹਿਲੀ ਮੇਰੇ ਨਾਲ ਸਕੰਦਰ ਸਕਰਾਰ ਚਾਰ ਜੱਫੀ ਖਲੋਤੇ ਪਹਿਲੀ ਬੰਦੇ ਨੇ ਰੀਡ ਪਾਈ ਆ ਆਣ ਕੇ ਖਲੋਤਾ ਜਿੱਦਾਂ ਆਉਂਦਾ ਹੈ ਤੇ ਮੈਂ ਉਹਦੇ ਲੱਗ ਗਿਆ ਨਹੀਂ ਜਦੋਂ ਕਟਾਈ ਹੋਈ ਤਾਂ ਹੱਥ ਤੇ ਹੱਥ ਰੱਖ ਕੇ ਮਟਾਕ ਮਾਰੀ ਡਿੱਗ ਪਿਆ ਰੇਡਰ ਦਾ ਰੱਟੀ ਰਿਗੋ ਜਾ ਕੇ ਨਿਕਨ ਨੁਕਨ ਝਾੜ ਕੇ ਤੇ ਹੱਸ ਪਿਆ ਜੀ ਚਲੋ ਨਾਲ ਉਹਦੇ ਸ਼ੀਰਾ ਮੁੰਡਾ ਸੀ ਜੀ ਉਹਦਾ ਬਹੁਤ ਰੇਡਰ ਵਧੀਆ 4-5 ਰੇਡਰ ਸੀ ਠਾਂਡ ਦਾ ਮੌਕਾ ਆਇਆ ਮੈਂ ਲਗਾਤਾਰ ਸਾਰਿਆਂ ਲੱਗੀ ਗਿਆ ਵੀ ਠੰਡੀ ਸ਼ੀਰ ਜੈਡਵਿਸ ਦਾ ਮਹੀਨਾ ਸੀ ਜੀ ਮੇਰਾ ਤਾਂ ਚੌਥੀ ਗ੍ਰੇਡ ਆਇਆ ਉਹ ਜੀ ਤੇ ਮੈਂ ਜਦੋਂ ਬੱਕਟ ਕੇ ਫੜ ਕੇ ਲੱਕੋ ਚੋਕ ਇਸਟਰੀਓ ਰਿਮੂਵ ਕਰਦਾ ਮੈਂ ਲੋ ਜੀ ਇਹ ਚੀਜ਼ਾਂ ਦੀ ਮੌਜਾਂ ਨੂੰ ਮਗਰੋਂ ਮੈਂ ਨਹੀਂ ਲਗਾ ਮੇਰਾ ਹਾਲ 15 ਵੀਰ ਉਹਨਾਂ ਪਾਈਆ ਬੰਦੇ ਨੇ ਸਾਰਿਆਂ ਦੇ ਨਹੀਂ ਰੁਕੇ ਤੇ ਫਿਰ ਮਗਰੋਂ ਤੋੜੀ ਹੱਸ ਕੇ ਜਾਂਦਾ ਅੰਕਲ ਜੀ ਉਹ ਕਰਦੇ ਮੈਂ ਕਿਹਾ ਭਾਈ ਤੂੰ ਉਹਨਾਂ ਨੂੰ ਗਦਾ ਪਹੁੰਚਾਇਆ ਹਾਂ ਉਦੋਂ ਬਾਅਦ ਮੇਰਾ ਮੈਚ ਉਹ ਦਿਨਾਂ ਜੀ ਜਿਹੜੇ ਆ ਕਈ ਬੰਦੇ ਕਿੰਤੂ ਪ੍ਰੀਤੂ ਕਰ ਦਿੰਦੇ ਆ ਜੇ ਵੱਲ ਸ਼ਹਿਰਾ ਪਨਵਾ ਸਿਹਰਾ ਦੇ ਕੋਲ ਤੇ ਅਨਸਾਰ ਪੰਜਾਬ ਦੇ ਸਾਰੇ ਸਟਾਰ ਬੰਦੇ ਉਹਦੇ ਖੇਡੇ ਆ ਆ ਬੜਾ ਤਕੜਾ ਮੈਦਾਨ ਸੀ ਬਹੁਤ ਵੱਡਾ ਟੂਰਨਾਮੈਂਟ ਕਰਾਇਆ ਤੇ ਅਨਸਾਰ ਹੀ ਲਗਾਤਾਰ ਉੱਥੇ ਹਰਿਆ ਫੜਿਆ ਵੀ ਆ ਭੱਜਿਆ ਵੀ ਆ ਲੀਗ ਫੇਰ ਉਹ ਤੋਂ ਬਾਅਦ ਬਾਰਡਰ ਤੇ ਪਿੰਡ ਵਾ ਢੋਲਾ ਠੱਠੀ ਜੀ ਰਾਜੋ ਕੇ ਖੇਮ ਕਰਨ ਬਿਲਕੁਲ ਪਾਕਿਸਤਾਨ ਦੇ ਕੋਲ ਜੀ ਉੱਥੇ ਬੰਦੇ ਨੂੰ ਅਨਕਸਾਈ ਦਿੱਤੀ ਆ ਜੀ ਇੱਕ ਮੇਲਾ ਇੱਕ ਹਫਤਾ ਪਹਿਲਾਂ ਖੇਡਿਆ ਉੱਥੇ ਰੁਕਿਆ ਨੇ ਸਾਰੇ ਸਾਡੇ ਮੁੰਡੇ ਵਧੀਆ ਵਧੀਆ ਗਏ ਮੈਂ ਨਹੀਂ ਗਿਆ ਉਹ ਲਾਹਣਾ ਪਿੰਡ ਵਾ ਜੀ ਬਿਲਕੁਲ ਅੱਜ ਵੀ ਮੌਜੂਦਾ ਅਗਰ ਪੰਚਾਇਤ ਜਾਂ ਕੋਈ ਮਦਦ ਨੇ ਪੁੱਛ ਸਕਦੇ ਪਹਿਲਾਂ ਤਾਂ ਮੈਂ ਇੱਥੇ ਝੂਠ ਮਾਰਦੇ ਮੈਨੂੰ ਆਹਤ ਨਾਮ ਮਾਰ ਰਹੇ ਜੀ ਉੱਥੇ ਬੰਦੇ ਜਦੋਂ ਇਹ ਨਹੀਂ ਰੁਕਿਆ ਉੱਥੇ ਉਹਨਾਂ ਨੇ ਆਖਿਆ ਵੀ ਚਲ ਬਾਂਬੂ ਖੜੀ ਕਰ ਵਧੀਆ ਐਕਸ਼ਨ ਬੰਦੇ ਦੇ ਵਿੱਚ ਹੀ ਬਿਲਕੁਲ ਜੀ ਸਟਾਈਲਿਸ਼ 플레이 ਸੀ ਉਹਨਾਂ ਆਖਿਆ ਹੁੰਦਾ ਰਾਣਾ ਅੱਜ ਤੇ ਫਿਰਦੋਆ ਆਉਂਦਾ ਵੀ ਕੋਈ ਤੁਸੀਂ ਲੈ ਆਓ ਜੀ ਉਥੇ ਕੋ ਮਸਾਲਾ ਵੀ ਲੱਗ ਗਿਆ ਉਹ ਦੋਵੇਂ ਪੰਚਾਇਤਾਂ ਜਿਹੜੀਆਂ ਲਾਖੜੇ ਵਾਲੀਆਂ ਧੋਣਾ ਟੱਟੀ ਵਾਲੀਆਂ ਉਹਨਾਂ ਗੱਡੀ ਕੀਤੀ ਸੀ ਤੇ ਮੇਰੇ ਕੋਲ ਆ ਗਏ ਕਿਉਂ ਮਾਜਾ ਸਾਡਾ ਜਿਹੜਾ ਪਿਆਸ ਦਾ 12-12 ਸਾਲ ਖੇਡਿਆ ਲਗਾਤਾ ਸਾਰੇ ਜੀ ਆਉਂਦਿਆਂ ਪੁੱਛਿਆ ਕਿਸ਼ਨ ਗਾਲ ਪਤਾ ਕਰ ਲੈ ਬਈ ਮੈਂ ਹੈਗੀ ਆ ਮਾਜੇ ਦੇ ਉਹ ਪਾਗ ਲੈ ਗਈ ਮਹਿਕੂਦ ਨਹੀਂ ਕੋਈ ਜੀ ਬੈਠਿਆਂ ਦਾ ਗੱਲ ਮੈਂ ਵਧੀਆ ਵਾ ਚੰਗਾ ਵਾ ਮੁੰਡਾ ਤੇ ਸਾਡਾ ਫਰਕ ਹੈ ਕੋਈ ਆਂਦੇ ਵਿੱਚ ਛੱਬੀ ਨੂੰ ਮੈਂ ਨਹੀਂ ਆਖਣ ਤੁਸੀਂ ਜਾਓ ਛੱਬੀ ਨੂੰ ਕਹੋ ਤੇ ਉਹਨੂੰ ਦੱਸਿਓ ਤੇ ਆਪਾਂ ਮੈਚ ਖੇਡਾਂਗੇ ਚਲੋ ਜੇ ਅਸੀਂ ਪੰਜ ਕ ਬੰਦੇ ਰੀਡਰ ਜਿਹੜੇ ਲਾੜ ਕੇ ਛੇ ਸੱਤ ਕਤੇ ਨੂੰ ਦੀ ਸੀ ਜੀ ਅੱਜ ਵੀ ਉੱਥੇ ਮੌਜੂਦਾ ਜੇ ਕੋਈ ਜਾ ਕੇ ਮੌਕਾ ਪੁੱਛ ਲੋ ਮੇਰੇ ਤੋਂ ਬਗੈਰ ਤੋਂ ਜੀ ਗਾਏ ਉੱਥੇ ਇਹ ਵੀ ਇਹਨਾਂ ਨਾਲ ਗਾਗੋ ਜੀ ਤੇ ਨਾਲ ਉਹ ਮੁੰਡਾ ਸਰਪੰਚ 40 ਸਾਂਗਟ ਮਨਾਉਣਾ ਭੁੱਲ ਗਿਆ ਲੁਧਿਆਣੇ ਦਾ ਕੇ ਦਾ ਜੀ ਰਾਜਾ ਤੇ ਕਲਾਕਾਰੀ ਆਣੀਆਂ ਜੀ ਇਹ ਸਿਰ ਸੱਤ ਬੰਦੇ ਉੱਥੇ ਵਧੀਆ ਗਾਏ ਆ ਜਦੋਂ ਮੈਚ ਸ਼ੁਰੂ ਹੋਣ ਲੱਗਾ ਨਾ ਮਤਲਬ ਆਖਰੀ ਮੈਚ ਹੀ ਜੀ ਮੈਂ ਇੱਕ ਪਲੇਅਰ ਨੂੰ ਆਖਿਆ ਮੈਂ ਕਿਹਾ ਤੂੰ ਹਰਜੀਤੇ ਲੱਗ ਪਈ ਆਪਾਂ ਮੈਚ ਵਿੱਚ ਤਣਾ ਇੱਕ ਦਿਨ ਦਾ 2000 ਦਾ ਫਰਕ ਰੱਖਦਾ ਤੇ ਮੈਚ ਵਿੱਚ ਤਣਾ ਵਾ ਤੇ ਆਪਾਂ ਹੋਰ ਵੀ ਕੰਮ ਕਰਨਾ ਜੀ ਉਹ ਜਦੋਂ ਗਰਾਊਂਡ 'ਚ ਗਿਆ ਜਾ ਕੇ ਵੇਖਿਆ ਮੁੰਡਾ ਤਾਂ ਮੈਂ ਤੇ ਨਹੀਂ ਲੱਗਣਾ ਇੱਥੇ ਮੈਂ 60 ਲਵੋਣੀ ਹੈ ਮੇਰੇ ਦਿਮਾਗ ਨੇ ਕੰਮ ਕੀਤਾ ਮੈਂ ਕਿਹਾ ਅਸਲ ਵਿੱਚ ਤੇ ਹਰਜੀਤ ਦੀ ਤੇ ਤੇਰੀ ਕਬੱਡੀ ਲੋਕ ਵੇਖਣਾ ਤੇ ਹੁਣ ਆਪਾਂ ਲੁਕਣਾ ਕਿਉਂ ਜੀ ਬਰਦਰ ਚਲੋ ਵੇਖੋ ਜੀ ਮਾਲਕ ਤੋਂ ਝੂਠ ਨਾ ਭਰਾਵੇ ਉਹਨੇ ਰੇਟ ਪਾਈ ਫਿਰ ਮੇਰਾ ਤਾਂ ਪਤਾ ਹੀ ਸੁਭਾਅ ਚਪੇੜਾਂ ਦਾ ਹੀ ਜੀ ਇੰਨੀ ਇਹ ਕਬਜ ਗਿਆ ਵੀ ਉਹ ਬੰਦਿਆਂ ਦੇ ਵਿੱਚ ਜਾ ਵੜਿਆ ਹੂੰ ਉਹਨੇ ਪਾਈਆਂ ਜੀ ਮੇਰੇ ਉੱਤੇ ਸੱਤ ਰੇਡਾਂ ਜੀ ਜੋ ਚੋ ਚਾਰ ਜਫੇ ਤੈਨੂੰ ਭਜਾ 1 ਘੰਟੇ ਬਾਅਦ ਬਦਲਾ ਲਓ ਜਦੋਂ ਉਹ ਨੰਬਰ ਦੇ ਦਿੰਦੇ ਆ ਉਸ ਸਮੇਂ ਚ ਟੋਟਲ 13 14 ਰੇਡਾਂ ਪਾਈਆਂ ਵਾ ਜਿਹੜੇ ਬਾਕੀ ਕਿਸੇ ਕੋ ਜਫਾ ਨਹੀਂ ਖਾਦਾ ਇਹ ਬੰਦਿਆ ਨੇ ਬੜਾ ਮੈਨੂੰ ਪੁੱਛਿਆ ਜੀ ਉਹ ਜਿਹੜਾ ਖਲੋ ਮੈਂ ਕਿਹਾ ਜੀ ਮੈਂ ਤੇ ਆਪਣੀ ਗੱਲ ਕਰਦਾ ਹਾਂ ਵੀ ਉਹਨੇ ਸੱਤ ਰੇਡਾਂ ਪਾਈਆਂ ਮੁੜ ਕੇ ਮੈਂ ਨਾ ਧੱਕਾ ਨਾ ਮੈਂ ਉੱਤੇ ਜੀ ਵੀ ਆਏ ਤੇ ਉਹਨੇ ਜਫੇ ਚਾਲ ਰੇਡਾਂ 13 14 ਪਾਈਆਂ ਉਹ ਇੱਕ ਗ੍ਰੈਂਡ ਪਲੇਅ ਸੀ ਬੜਾ ਜ਼ਬਰਦਸਤ ਜੀ ਜੀ 13 14 ਰੇਡਾਂ ਪਾਈਆਂ ਉਦੇ ਵਿੱਚੋਂ ਜਦੋਂ ਮੁੜ ਕੇ ਮੈਚ हट ਗਿਆ ਨਾ ਤੇ ਹੱਸਦਾ ਤੁਰਿਆ ਤੁਰ ਬਹੁਤ ਹੱਸਦੇ ਆਉਂਦਾ ਇਹਨੂੰ ਆਲੀ ਖੋਲੀ ਆਉਂਦਾ ਵਾ ਤੇ ਆਣ ਕੇ ਫੇਰ ਮੇਰੇ ਉਧਰ ਨਾਮ ਲਗਾ ਮਹਵੀਤ ਸਿੰਘਾਂ ਭਾਈ ਤੂੰ ਵਧੀਆ ਪੁੱਤ ਤੇ ਮੈਂ ਹਾਂ ਪੰਚਾਇਤ 'ਪਾ ਲੱਗ ਜਾਂਦੀ ਇਹਦੀ ਗੱਲ ਸੁਣ ਲੈ ਜੀ ਦੱਸ ਭਈ ਮੈਂ ਹਾਂ ਜੀ ਦੱਸੂਣ ਮੈਂ ਕਿਹਾ ਤੁਸੀਂ ਆnde ਕੌਣ ਆ ਰਾਣਾ ਰਾਣੀ ਦਾ ਨਾਮ ਬੜਾ ਤੁਸੀਂ ਕੀਤਾ ਮੈਂ ਜੀ ਉਹ ਤੇ ਉਹ ਨਾ ਉਹਨਾਂ ਦੱਸੋ ਜੀ ਹਰ ਜੀ ਇਤਨੇ ਹੱਸ ਕੇ ਇਹ ਗੱਲ ਕਹੀ ਨਗੋਟਾ ਹੱਥ ਦੇ ਵਿੱਚ ਬੰਦੇ ਦੇ ਆਹਦਾ ਵੀ ਅੰਕਲ ਮੈਨੂੰ ਇਹਦੀ ਕਸਮ ਮੈਂ ਇਹ ਗੱਲ ਨਹੀਂ ਕਹੀ ਇਹ ਸਰਪਨ ਮਸਾਲੇ ਇਹ ਮਸਾਲੇ ਲਾ ਲਦੇ ਮਸਾਲੇ ਲਾਏ ਆ ਗੱਲਾਂ ਕਰਦੇ ਤੇ ਮੈਂ ਫਿਰ ਆ ਜਾ ਮੈਂ ਚੰਗਾ ਫਰਕ ਦੇ ਮੈਂ ਤੇ ਇਸ ਹਿੱਸੇ ਵੜਾਂਗੇ ਆਹਦਾ ਅੰਕਲ ਜੀ ਮੁੜ ਕੇ ਖੇਡਣੇ ਨਹੀਂ ਤਾਂ ਢੇਰੀ ਵਾਲਾ ਬੰਦਾ ਉਹ ਗਿਆ ਇਨ ਵਿੱਚ ਬਾਕੀ ਉਹ ਚਲ ਗਿਆ ਸੋਏ ਢੇਰੀ ਵਾਲਾ ਬੈਸੀ ਤੁਹਾਡਾ ਜੀ ਜੀ ਉਹ ਬੰਦਾ ਚਲ ਗਿਆ ਆਹ ਵੀ ਚਲ ਜਣਾ ਜਿਹੜੇ ਲੋਕ ਇੱਕ ਤੂੰ ਪ੍ਰਿੰਤੂ ਕਰਦੇ ਨੇ ਜੇ ਵਾ ਹੁਣ ਮੈਂ ਆਮ ਸੁਣਦਾ ਜਫਾ ਨਾ ਪਿਆ ਮੈਂ ਨਾ ਵੀ ਕਿਹੜਾ ਦੁਨੀਆ ਤੇ ਰੇਡਰ ਹੋਇਆ ਕੋਈ ਰੇਡਰ ਕੋਈ ਪੈਦਾ